ਪੰਨਾ ਸੱਤ ਸੌ ਪਚਾਸੀ ਤੇ ਸੂਹੀ ਰਾਗ ਦੀ ਵਾਰ ਸ਼ੁਰੂ ਹੁੰਦੀ ਆ, ਮਹੱਲਾ ਤੀਜਾ। ਵਾਰ ਦਾ ਮਤਲਬ ਹੁੰਦਾ ਕਿਸੇ ਅਗਿਆਨਤਾ ਤੇ ਵਾਰ ਕਰਨਾ। ਗੁਰਮਤਿ ਵਿੱਚ ਵਾਰ ਦਾ ਇਹ ਆ, ਵਾਰ ਦੇ ਵਿੱਚ ਜਿਹੜੀ ਸਮਾਜ ਦੇ ਵਿੱਚ ਵਹਿਮ ਭਰਮ ਫੈਲੇ ਹੋਏ ਨੇ ਜਾਂ ਦੂਜੀਆਂ ਮੱਤਾਂ ਨੇ ਫੈਲਾਏ ਹੋਏ ਨੇ, ਦੂਜੀ ਮੱਤ ਤੇ ਵਾਰ ਜਾਂ ਵਹਿਮ ਭਰਮਾਂ ਤੇ ਵਾਰ, ਉਹ ਸਿੱਖਿਆ ਦੇ ਕੇ ਉਹ ਵਾ- ਵਾਰ ਕੀਤੇ ਹੋਏ ਨੇ, ਅਟੈਕ ਕੀਤੇ ਹੋਏ ਨੇ। ਹੁਣ ਸੂਹੀ ਰਾਗ ਦੇ ਵਿੱਚ ਇਹ ਬੁੱਧੀ ਨੂੰ ਸੰਬੋਧਿਤ ਆ। ਸੂਹੀ ਮਤਲਬ ਜਿਹੜੀ ਬੁੱਧੀ ਤੇ ਸੂਹੀ ਰੰਗ ਚੜ੍ਹਿਆ ਹੋਇਆ। ਇਸ ਦੇ ਵਿੱਚ ਅੱਗੇ ਦੱਸਦੇ ਨੇ ਸਾਰਾ। ਸੂਹਾ ਆਪਣੇ ਸਮਾਜਿਕ ਬੋਲੀ ਵਿੱਚ ਸੂਹਾ ਲਾਲ ਨੂੰ ਇਸ ਕਹਿੰਦੇ ਨੇ, ਪਰ ਇੱਥੇ ਦੋਨੇ ਇੱਕੋ ਰੰਗ ਨੂੰ ਦੋ ਵੱਖ-ਵੱਖ ਨਾਵਾਂ ਨਾਲ ਲਿਖ ਕੇ ਦੱਸਿਆ ਹੋਇਆ ਵੀ ਜਿਹੜਾ ਸੂਹਾ ਰੰਗ ਆ ਉਹ ਮਨਮੁਖ ਦਾ ਰੰਗ ਆ, ਸੂਹਾ ਕੱਚਾ ਰੰਗ ਆ। ਇਹ ਚਾਰ ਦਿਨ ਕੁਸੁੰਭ ਦਾ, ਕੁਸੁੰਭ ਵੀ ਕਿਹਾ ਗਿਆ ਗੁਰਬਾਣੀ ਦੇ ਹੋਰ ਰਾਗਾਂ ਦੇ ਵਿੱਚ। ਕੱਚਾ ਰੰਗ ਕੁਸੁੰਭ ਕਾ ਥੋੜ੍ਹਿਆਂ ਦਿਨ ਚਾਰ ਜੀਉ, ਮਤਲਬ ਇਹ ਚਾਰ ਦਿਨਾਂ ਦਾ ਰੰਗ ਆ ਕੱਚਾ, ਇਹ ਲਹਿ ਜਾਣਾ, ਇਹਨੇ ਵਿਧਵਾ ਹੋ ਜਾਣਾ ਕਾਮਣੀ ਬੁੱਧੀ ਨੇ, ਜੇ ਸੂਹਾ ਰੰਗ ਆ। ਇਸ ਦੇ ਉਲਟ ਜਿਹੜਾ ਲਾਲ ਰੰਗ ਆ ਉਹ ਗੁਰਮੁਖਤਾ ਦਾ ਰੰਗ ਆ, ਪੱਕਾ ਮਜੀਠ ਰੰਗ ਕਿਹਾ ਉਹਨੂੰ। ਉਹ ਹਾਸਲ ਕਰਨਾ ਇਹ ਸੰਸਾਰਿਕ ਮੱਤ ਲਾਹ ਕੇ, ਸੰਸਾਰਿਕ ਸਿੱਖਿਆ ਲਾਹ ਕੇ, ਇਹ ਸਾਨੂੰ ਅਗਲੇ ਪੇਜ ਤੇ ਹੀ ਸੱਤ ਸੌ ਛਿਆਸੀ ਪੇਜ ਤੇ ਆਉਂਦੀ ਆ। ਸੂਹਵੀਏ ਸੂਹਾ ਸਭ ਸੰਸਾਰ ਹੈ, ਜਿਨ ਦੁਰਮਤੀ ਦੂਜਾ ਭਉ। ਸੂਹਵੀਏ ਵੀ ਸੂਹਾ, ਸੂਹੇ ਰੰਗ ਦਾ ਇਹ ਸਾਰਾ ਸੰਸਾਰ ਆ, ਜਿਨ੍ਹਾਂ ਨੇ ਦੁਰਮਤ ਦੂਜਾ ਦੁਰਮਤ ਹਾਸਲ ਕੀਤੀ ਹੈ। ਦੁਰਮਤ ਕਰਕੇ ਡੁਐਲਿਟੀ ਆ। ਡੁਐਲਿਟੀ ਮਤਲਬ ਆਪਣੇ ਆਪ ਨੂੰ ਵੱਖਰਾ ਸਮਝ ਕੇ ਪਰਮੇਸ਼ਰ ਤੋਂ ਵੱਖਰਾ ਕੋਈ ਹੋਰ ਆਇਡੈਂਟੀਟੀ ਖੜ੍ਹੀ ਕਰ ਲਈ ਵੀ ਮੈਂ ਮਨੁੱਖ ਹਾਂ। ਇੱਕ ਤਾਂ ਪਰਮੇਸ਼ਰ ਆ, ਉਸਨੇ ਸਾਰੀ ਰਚਨਾ ਬਣ- ਇਹ ਸਾਰਾ ਸੰਸਾਰ ਬਣਾਇਆ, ਉਹੀ ਸਾਰਾ ਚਲਾ ਰਿਹਾ, ਉਹ ਤਾਂ ਇੱਕ ਹੈ ਹੀ ਹੈ। ਉਸਦੇ ਉਲਟ, ਉਸਦੇ ਵਿਰੁੱਧ ਜਾ ਕੇ ਦੂਜਾ ਆਪਣਾ ਆਪਣੀ ਹਉਮੈ ਖੜ੍ਹੀ ਕਰ ਲਈ ਮੈਂ, ਉਹ ਦ્વੈਤ ਭਾਵ ਆ, ਉਹ ਦੂਜਾ ਦੂਜਾ ਭਾਉ, ਉਹ ਡੁਐਲਿਟੀ ਆ। ਖਿਨ ਮੈਂ ਝੂਠ ਸਭ ਬਿਨਸ ਜਾਏ, ਜਿਉ ਟਿਕੇ ਨ ਬਿਰਖ ਕੀ ਛਾਂ। ਜਿਵੇਂ ਬਿਰਖ ਦੀ ਛਾਂ, ਧਰਤੀ ਘੁੰਮਦੀ ਆ, ਸੂਰਜ ਦੀ ਰੌਸ਼ਨੀ ਬਦਲਦੀ ਰਹਿੰਦੀ ਆ, ਜਿਸ ਨਾਲ ਬਿਰਖ ਦੀ ਛਾਂ ਜਿਵੇਂ ਹੁਣ ਇੱਥੇ ਆ, ਘੰਟੇ ਤੱਕ ਇੱਥੇ ਹੋਊ, ਦੋ ਘੰਟੇ ਤੱਕ ਇੱਥੇ ਹੋਊ, ਮਤਲਬ ਉਹ ਬਦਲਦੀ ਰਹਿੰਦੀ ਹੈ, ਟਿਕਦੀ ਨਹੀਂ ਹੈਗੀ। ਉਸੇ ਤਰ੍ਹਾਂ ਇਹ ਜਿਹੜਾ ਝੂਠ ਆ ਜਾਂ ਸੂਹਾ ਰੰਗ ਆ, ਇਹ ਝੂਠ ਦਾ ਰੰਗ ਇਹ ਖਤਮ ਹੋ ਜਾਣਾ। ਰਾਤ ਹੁੰਦੀ ਆ, ਸੂਰਜ ਦੀ ਰੋਸ਼ਨੀ ਖਤਮ ਹੋ ਜਾਂਦੀ ਆ, ਦਿਨ ਨਾਲ ਉਹ ਭੱਜੀ ਜਾਂਦੀ, ਕਦੇ ਇੱਧਰ ਹੁੰਦੀ ਆ, ਕਦੇ ਉੱਧਰ ਹੁੰਦੀ ਆ। ਇੱਥੇ ਲਿਖਿਆ, ਸੂਹਾ ਵੇਸ ਸਭ ਉਤਾਰ ਧਰੇ, ਗਲੀ ਪਹਿਰੇ ਖਿਮਾ ਸਿੰਗਾਰ। ਖਿਮਾ ਦਾ ਸਿੰਗਾਰ ਪਹਿਨੇ ਤੇ ਸੂਹਾ ਰੰਗ ਉਤਾਰ ਕੇ ਰੱਖ ਦੇਵੇ। ਸੱਚਾ ਰੰਗ ਮਜੀਠ ਕਾ ਗੁਰਮੁਖੀ ਬ੍ਰਹਮ ਵਿਚਾਰ। ਇਹ ਸੱਚਾ ਰੰਗ ਆ ਜਿਹੜਾ ਉਹ ਮਜੀਠ ਕਾ, ਮਤਲਬ ਪੱਕਾ ਰੰਗ ਆ ਉਹ, ਉਹ ਉਹਨੂੰ ਲਾਲ ਕਹਿੰਦੇ ਨੇ। ਇੱਥੇ ਆਇਆ ਉਹ।
ਗੁਰਮੁਖੀ ਲਾਲੋ ਲਾਲ ਹੈ, ਜਿਉ ਰੰਗੀ ਮਜੀਠ ਸਚੜਾਉ। ਜਿਹੜਾ ਗੁਰਮੁਖੀ ਆ, ਗੁਰਮੁਖੀ ਮਤਲਬ ਗੁਰ ਵੱਲ ਜਿਸ ਬੁੱਧੀ ਦਾ ਮੁੱਖ ਆ, ਗੁਰ ਦੀ ਸਿੱਖਿਆ ਤੇ ਚੱਲਣ ਵਾਲੀ ਬੁੱਧੀ। ਮਨਮੁਖੀ ਮਤਲਬ ਮਨ ਦੀ ਸਿੱਖਿਆ ਤੇ ਚੱਲਣ ਵਾਲੀ ਬੁੱਧੀ। ਮਨਮੁਖੀ ਹੈਗੀ ਆ ਸੂਹੀ, ਗੁਰਮੁਖੀ ਹੈਗੀ ਆ ਲਾਲ। ਗੁਰਮੁਖੀ ਲਾਲੋ ਲਾਲ ਹੈ, ਜਿਉ ਰੰਗੀ ਮਜੀਠ ਸਚੜਾਉ। ਗੁਰਮੁਖੀ ਲਾਲ ਆ ਜਿਵੇਂ ਮਜੀਠ ਪੱਕਾ ਰੰਗ ਆ ਸੱਚ ਦਾ, ਸਚੜਾਉ। ਇਸ ਤੋਂ ਅਗਲੇ ਪੇਜ ਤੇ ਫਿਰ ਉਹ ਦੱਸਦੇ ਨੇ ਵੀ ਸੂ ਸੂਹਵੀਏ ਸੂਹਾ ਵੇਸ ਛੱਡ ਤੂੰ ਤਾਂ ਪਿਰ ਲੱਗੀ ਪਿਆਰ। ਸੂਹਵੀਏ ਵੀ ਤੂੰ ਸੂਹਾ ਵੇਸ ਛੱਡ ਦੇ, ਕੱਚਾ ਰੰਗ ਛੱਡ ਦੇ, ਤੂੰ ਤਾਂ ਪਿਰ ਲੱਗੀ ਪਿਆਰ, ਵੀ ਤੂੰ ਤਾਂ ਪਿਰ ਨੂੰ ਪਿਆਰੀ ਲੱਗੇਂਗੀ ਕੱਚਾ ਰੰਗ ਲਾ ਕੇ, ਪੱਕਾ ਲਾਲ ਰੰਗ ਚੜ੍ਹਾ ਲਾ। ਮੁੰਦੇ ਸੂਹਾ ਪਰਹਰੋ, ਮੁੰਦ ਵੀ ਇਸਤਰੀ ਹੁੰਦੀ ਆ, ਵੀ ਇਸਤਰੀ ਮਤਲਬ ਬੁੱਧੀ ਏ। ਸੂਹਾ ਪਰਹਰੋ, ਸੂਹਾ ਹਰਦੇ ਮਤਲਬ ਲਾ ਦੇ, ਲਾਲ ਕਰੋ ਸਿੰਗਾਰ। ਹੁਣ ਲਾਲ ਰੰਗ ਚੜ੍ਹਾ ਲਾ, ਪੱਕਾ ਮਜੀਠ ਰੰਗ ਗੁਰਮਤਿ ਦਾ, ਗੁਰਮੁਖੀ ਬਣ ਜਾ, ਜਿਸ ਨਾਲ ਤੂੰ ਆਪਣੇ ਪਤੀ ਨੂੰ ਪਿਆਰੀ ਹੋ ਜਾਏਂਗੀ ਤੇ ਪਤੀ ਨੂੰ ਰਾਵੇਂਗੀ। ਹਾਂ। ਆਵਣ ਜਾਣਾ ਵਿਸਰੇ ਗੁਰ ਸ਼ਬਦੀ ਵਿਚਾਰ, ਮੁੰਦ ਸੁਹਾਵੀ ਸੋਹਣੀ ਜਿਸ ਘਰੀ ਸਹਿਜੀ ਪਧਾਰ। ਵੀ ਉਹ ਸੋਹਣੀ ਆ ਜਿਹਦੇ ਘਰ 'ਚ ਪਤੀ ਆ। ਨਾਨਕ ਸਾਧਨ ਰਾਵੀਏ ਰਾਵੇ ਰਾਵਣਹਾਰ। ਇਹ ਲਾਲ ਰੰਗ ਪੱਕੇ ਰੰਗ 'ਚ ਫਿਰ ਤੂੰ ਆਪਣੇ ਪਤੀ ਨੂੰ ਮਾਣੇਂਗੀ। ਰਾਵਣਾ ਹੁੰਦਾ ਆਪਣੇ ਪਤੀ ਦਾ ਸੁੱਖ ਲੈਣਾ, ਰੋਮਾਂਸ ਕਰਨਾ, ਰਾਵਣਾ ਆਪਣਾ ਮੂਲ ਉਹ ਪਧਾਰਾ। ਬਸ ਇਹ ਸਾਰੀ ਵਾਰ ਦੇ ਵਿੱਚ ਐਵੇਂ ਮਨਮੁਖੀ ਜਾਂ ਸੰਸਾਰਿਕ ਰੰਗ ਲਾ ਕੇ, ਸੂਹਾ ਲਾ ਕੇ ਲਾਲ ਰੰਗ ਸੱਚਾ ਮਜੀਠ ਦਾ ਜਾਂ ਗੁਰਮਤਿ ਦਾ ਰੰਗ ਚੜ੍ਹਾਉਣ ਦੀ ਸਿੱਖਿਆ। ਜੇ ਆਪਾਂ ਸੰਸਾਰਿਕ ਬੋਲੀ 'ਚ ਦੇਖੀਏ ਤਾਂ ਦੋਏ ਰੰਗ ਸੇਮ ਹੀ ਨੇ, ਸੂਹਾ ਵੀ ਲਾਲ ਨੂੰ ਹੀ ਕਹਿੰਦੇ ਨੇ, ਪਰ ਇੱਥੇ ਦੋਹਾਂ ਰੰਗਾਂ ਨੂੰ ਵੱਖ-ਵੱਖ ਕਰਤਾ। ਇਹ ਗੱਲਾਂ, ਇਹ ਸਿੱਖਿਆ ਉਦੋਂ ਸਿੱਖਾਂਗੇ ਜਦੋਂ ਗੁਰਬਾਣੀ ਨੂੰ ਵਿਚਾਰਾਂਗੇ, ਇਕੱਲੀ ਇਕੱਲੀ ਲਾਈਨ ਪੜ੍ਹ ਕੇ ਉਸ ਉਸਨੂੰ ਵਿਚਾਰ ਕੇ ਉਸ ਤੋਂ ਸਿੱਖਿਆ ਲਵਾਂਗੇ। ਜੇ ਪੜ੍ਹ ਕੇ ਨਿਕਲ ਜਾਵਾਂਗੇ ਫਿਰ ਤਾਂ ਛਾਲਾਂ ਮਾਰ ਕੇ ਨਿਕਲ ਗਏ, ਫਿਰ ਸਾਨੂੰ ਇਹ ਹਾਸਲ ਨਹੀਂ ਹੋਣੀਆਂ। ਜਿਹੜੇ ਤਿੰਨ ਦਿਨਾਂ 'ਚ ਅਖੰਡ ਪਾਠ ਕਰਕੇ ਭੋਗ ਪਾਤਾ, ਉਹ ਤਾਂ ਗੁਰਮਤਿ ਦਾ ਸੱਚੀਓ ਭੋਗ ਪਾਇਆ ਪਿਆ।